ਝੂਠੀ ਮਾਇਆ ਦੇ ਵਿੱਚ ਫਸਿਆ ਹੋਇਆ ਸਾਰਾ ਦਿਨ ਝਗੜਿਆਂ 'ਚ ਝਗੜਦਾ ਰਹਿੰਦਾ ਹੈ, ਝਮੇਲਿਆਂ 'ਚ ਫਸਿਆ ਰਹਿੰਦਾ ਹੈ। ਆਸਾ ਵਸ ਹੋਇਆ, ਤ੍ਰਿਸ਼ਨਾ ਵਸ ਹੋਇਆ, ਬਸ ਆਪਣਾ ਜੀਵਨ ਲੰਘਾਈ ਜਾਂਦਾ ਤੇ ਪਤਾ ਨਹੀਂ ਮਨੁੱਖ ਨੂੰ ਵੀ ਕਿੰਨਾ ਕੀਮਤੀ ਜੀਵਨ ਇੱਕ ਇੱਕ ਸਾਹ ਦੇ ਨਾਲ ਘਟਦਾ ਜਾ ਰਿਹਾ ਜ਼ਿੰਦਗੀ। ਇਹ ਹੀਰੇ ਵਰਗਾ ਜਨਮ ਆ ਜਿਹੜਾ ਮਨੁੱਖਾ ਜਨਮ ਮਿਲਿਆ ਸਰੀਰ ਕਰਕੇ, ਬੀਬੀ ਆ ਚਾਹੇ ਭਾਈ ਆ, ਮਨੁੱਖਾ, ਮਨੁੱਖ ਲਫ਼ਜ਼ ਸਾਂਝਾ, ਮਨੁੱਖਾ ਜਨਮ ਆ ਜਿਹੜਾ ਬਹੁਤ ਹੀ ਬੇਸ਼ਕੀਮਤੀ ਇਹ ਮਨੁੱਖਾ ਜਨਮ ਆ ਜਿਹੜਾ ਕੌਡੀਆਂ ਬਦਲੇ ਮਨੁੱਖ ਗੁਆਈ ਜਾ ਰਿਹਾ। ਪੂਰਾ ਸ਼ਬਦ ਆਪਾਂ ਲੈਂਦੇ ਹਾਂ। ਭਗਤ ਕਬੀਰ ਜੀ ਕਹਿੰਦੇ ਨੇ, ਸਾਸ ਕੀ ਦੁਖੀ ਸੁਸਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਕਹਿਣ ਦਾ ਭਾਵ ਆ, ਹੇ ਵੀਰ, ਮੈਂ ਮਾਇਆ ਦੇ ਹੱਥੋਂ ਦੁਖੀ ਹਾਂ। ਜਿਹੜੀ ਸਾਸ ਕੀ ਦੁਖੀ ਲਿਖਿਆ ਹੈ, ਸਾਸ ਕੀ ਦੁਖੀ ਸੁਸਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਇਹ ਦੁਨਿਆਵੀ ਉਦਾਹਰਨਾਂ ਦਿੱਤੀਆਂ, ਦੁਨਿਆਵੀ ਰਿਸ਼ਤਿਆਂ ਦੀਆਂ ਉਦਾਹਰਨਾਂ ਦੇ ਕੇ ਭਗਤ ਜੀ ਨੇ ਸਮਝਾਇਆ ਗੁਰਬਾਣੀ 'ਚ ਵੀ ਹੇ ਵੀਰ, ਮੈਂ ਮਾਇਆ ਦੇ ਹੱਥੋਂ ਦੁਖੀ ਹਾਂ, ਫਿਰ ਵੀ ਸੰਸਾਰ ਨਾਲ ਪਿਆਰ ਦੇ ਅਧਿਆਸ ਹੋਣ ਕਰਕੇ ਮੈਨੂੰ ਜੇਠ ਦੇ ਨਾਮ ਤੋਂ ਹੀ ਡਰ ਲੱਗਦਾ ਹੈ। ਭਾਵ ਮੇਰਾ ਮਨ ਨੂੰ ਚਿੱਤ ਨਹੀਂ, ਮਰਨ ਨੂੰ ਚਿੱਤ ਨਹੀਂ ਕਰਦਾ। ਵਾਹਿਗੁਰੂ। ਕੋਈ ਵੀ ਮਨੁੱਖ ਆ, ਚਾਹੇ ਉਹ ਸਰੀਰ ਕਰਕੇ ਜਿੰਨਾ ਮਰਜ਼ੀ ਦੁਖੀ ਹੋਵੇ, ਉਹਦਾ ਸਰੀਰ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ। ਆਹ ਦੁਨੀਆ ਸੁਹਾਵਾ ਬਾਗ ਛੱਡਣ ਨੂੰ ਨਹੀਂ ਜੀਅ ਕਰਦਾ। ਦੁੱਖਾਂ ਤਕਲੀਫਾਂ ਵਿੱਚ ਫਸਿਆ ਹੋਇਆ, ਝਮੇਲਿਆਂ ਵਿੱਚ ਫਸਿਆ ਹੋਇਆ ਤੇ ਔਖਾ ਸੌਖਾ ਜਿੰਨਾ ਮਰਜ਼ੀ ਹੋਵੇ, ਔਖ ਜਿੰਨੀ ਮਰਜ਼ੀ ਹੋਵੇ, ਕਹਿੰਦਾ ਬਸ ਆਸਾਂ ਬੰਨ੍ਹੀ ਰੱਖਦਾ ਵੀ ਆਹ ਪੋਤੇ ਦਾ ਵਿਆਹ ਦੇਖ ਲਾਂ, ਕਈ ਤਾਂ ਕਹਿੰਦੇ ਪੜੋਤੇ ਦਾ ਵਿਆਹ ਦੇਖ ਲਾਂ, ਦੇਖਦੇ ਵੀ ਆਹ ਵੀਡੀਓ ਸਾਹਮਣੇ ਜਿਹੇ ਆਈ ਸੀ ਇੱਕ ਪੜੋਤੇ ਦਾ ਵਿਆਹ ਤੇ ਉਹ ਬਜ਼ੁਰਗ ਚਾਅ ਕਰ ਰਹੇ ਸੀ, ਨੱਚ ਰਹੇ ਸੀ। ਕਹਿਣ ਦਾ ਭਾਵ ਸਰੀਰ ਬੜੇ ਕਮਜ਼ੋਰ ਸੀ, ਪਰ ਮਤਲਬ ਇਹ ਦੁਨੀਆ ਵਾਲਾ ਨਾ ਜਿਹੜਾ ਮੋਹ ਆ, ਇਹ ਮਨੁੱਖ ਛੱਡਣ ਨੂੰ ਤਿਆਰ ਨਹੀਂ ਤੇ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪਾਉਣ ਨੂੰ ਤਿਆਰ ਨਹੀਂ, ਜਿਹਨੇ ਸਦਾ ਨਿਭਣਾ ਨਾਲ ਜੀਵ ਆਤਮਾ ਦੇ। ਅਗਲੇ ਬੰਦ 'ਚ ਦੱਸਿਆ, ਸਖੀ ਸਹੇਲੀ ਨਣਦ ਗਹੇਲੀ, ਦੇਵਰ ਕੇ ਬਿਰਹਿ ਜਰੋ ਰੇ। ਹੇ ਸਖੀ ਸਹੇਲੀਓ, ਮੈਨੂੰ ਇੰਦਰੀਆਂ ਨੇ ਆਪਣੇ ਵੱਸ ਵਿੱਚ ਕਰ ਰੱਖਿਆ ਹੈ। ਮੈਂ ਦਿਓਰ ਦੇ ਵਿਛੋੜੇ ਵਿੱਚ, ਭਾਵ ਵਿਚਾਰ ਤੋਂ ਸੱਖਣੀ ਹੋਣ ਕਰਕੇ ਅੰਦਰੇ ਅੰਦਰ ਸੜ ਰਹੀ ਹਾਂ। ਇਹ ਪਹਿਲਾਂ ਗੱਲ ਦੱਸੀ ਨਾ ਵੀ ਦੁਨਿਆਵੀ ਰਿਸ਼ਤਿਆਂ ਦੀ ਧਾਰਨਾ ਦੇ ਕੇ ਸਮਝਾਇਆ ਇਸ ਮਨ ਨੂੰ ਆ, ਮਨੁੱਖ ਨੂੰ ਸਮਝਾਇਆ ਵੀ ਇਹ ਬਾਹਲੇ ਰਿਸ਼ਤੇ ਕਾਇਮ ਕਰੀ ਫਿਰਦਾ, ਇਹ ਰਿਸ਼ਤਿਆਂ ਦੇ ਵਿੱਚ ਹੀ ਫਸਿਆ ਹੋਇਆ, ਫਿਰ ਆਸਾਂ ਤ੍ਰਿਸ਼ਨਾਵਾਂ ਵੱਧ ਜਾਂਦੀਆਂ ਨੇ ਤੇ ਫਿਰ ਮਨੁੱਖ ਝਮੇਲੇ ਚੋਂ ਨਿਕਲਦਾ ਹੀ ਨਹੀਂ ਤੇ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੀ ਜੀਵਨ ਬਸਰ ਕਰਕੇ ਸੰਸਾਰ ਤੋਂ ਚਲਿਆ ਜਾਂਦਾ। ਅੱਗੇ, ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੋ ਰੇ। ਮੇਰੀ ਅਕਲ ਮਾਰੀ ਗਈ ਹੈ, ਮੈਂ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਹੇ ਵੀਰ, ਹੁਣ ਇਸ ਹਾਲਤ ਵਿੱਚ ਕਿਵੇਂ ਉਮਰ ਗੁਜ਼ਾਰਾਂ? ਆਪਾਂ ਜੇ ਬਾਹਰੀ ਧਾਰਨਾ ਵੀ ਲਈਏ, ਆਪਾਂ ਕਹਿੰਦੇ ਵੀ ਠੀਕ ਆ, ਕਰਦੇ ਤਾਂ ਹੈਗੇ ਆ ਭਾਈ, ਪਰ ਹੈ ਬੜਾ ਔਖਾ। ਔਖਾ ਹੋ ਕੇ ਵੀ ਮਨੁੱਖ ਉਹ ਝਮੇਲਾ ਛੱਡਣ ਨੂੰ ਤਿਆਰ ਨਹੀਂ, ਦੁਨਿਆਵੀ ਝਮੇਲੇ ਚੋਂ ਨਿਕਲਣ ਨੂੰ ਤਿਆਰ ਨਹੀਂ ਮਨੁੱਖ, ਸਰੀਰ ਕਰਕੇ ਭਲਾ ਜਿੰਨਾ ਮਰਜ਼ੀ ਦੁਖੀ ਹੋਇਆ ਰਵੇ। ਕਿਉਂ? ਕਿਉਂਕਿ ਅਕਲ ਹੀ ਮੱਤ ਹੀ ਮਾਰੀ ਹੋਈ ਆ, ਅਕਲ ਹੀ ਹੈ ਨਹੀਂ ਜੀਵਨ ਜੀਣ ਦੀ। ਮੇਰੀ ਅਕਲ ਮਾਰੀ ਗਈ ਹੈ, ਮੈਂ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਹੇ ਵੀਰ, ਹੁਣ ਇਸ ਹਾਲਤ ਵਿੱਚ ਕਿਵੇਂ ਉਮਰ ਗੁਜ਼ਾਰਾਂ? ਅੱਗੇ ਦੱਸਦੇ ਨੇ, ਸੇਜੇ ਰਮਤ ਨੈਣ ਨਹੀਂ ਪੇਖੋ, ਇਹ ਦੁੱਖ ਕੈਸੋ ਕਰੋ ਰੇ। ਰਹਾਉ ਵਾਲਾ ਬੰਦ ਆ ਜੀ, ਹੇ ਵੀਰ, ਇਹ ਦੁੱਖ ਮੈਂ ਕਿਸ ਨੂੰ ਸੁਣਾਵਾਂ ਕਿ ਉਹ ਪ੍ਰਭੂ ਮੇਰੀ ਹਿਰਦੇ ਸੇਜ ਉੱਤੇ ਵਸਦਾ ਹੀ ਵਸਦਾ ਹੈ, ਪਰ ਮੈਨੂੰ ਅੱਖੀਂ ਨਹੀਂ ਦਿਸਦਾ। ਵੀ ਉਹ ਪ੍ਰਭੂ ਪਰਮਾਤਮਾ ਤਾਂ ਮੇਰੇ ਅੰਦਰ ਹੀ ਵਸਦਾ, ਮੇਰੇ ਹਿਰਦੇ ਦੀ ਸੇਜ ਤੇ ਹੀ ਵਸਦਾ, ਪਰ ਇਹ ਦੁੱਖ ਮੈਂ ਸੁਣਾਵਾਂ ਕਿਹਨੂੰ ਵੀ ਮੈਨੂੰ ਅੱਖੀਂ ਤਾਂ ਦਿਸਦਾ ਨਹੀਂ ਉਹ, ਆ ਸਥੂਲ ਅੱਖਾਂ ਨਾਲ ਨਹੀਂ ਦਿਸਦਾ, ਹਿਰਦੇ ਵਿੱਚ ਹੀ ਵਸਦਾ। ਕਿਉਂਕਿ ਇਸ ਹਿਰਦੇ ਦੀ ਸੁਰਤ ਤੇ ਮੋਹ ਮਾਇਆ ਭਾਰੂ ਪੈ ਗਿਆ, ਉਹ ਪ੍ਰਭੂ ਪਰਮਾਤਮਾ ਨਹੀਂ ਦਿਖਦਾ, ਰਹਿੰਦਾ ਅੰਦਰ ਹੀ ਆ। ਜੀਵ ਆਤਮਾ ਤੇ ਪਰਮਾਤਮਾ ਅੰਦਰ ਹੀ ਆ, ਪਰ ਇੰਨੀ ਅਕਲ ਹੈ ਨਹੀਂ ਇਹਨੂੰ ਮਿਲਾਉਣ ਵਾਸਤੇ। ਇਹ ਅਕਲ ਆਊਗੀ ਕਿੱਥੋਂ? ਗੁਰੂ ਤੋਂ। ਜਦੋਂ ਆਪਾਂ ਗੁਰਬਾਣੀ ਸੁਣਾਂਗੇ, ਫਿਰ ਆਪਾਂ ਨੂੰ ਗੁਰਬਾਣੀ ਤੋਂ ਸੂਝ ਆਏਗੀ ਜੀਵਨ ਜੀਣ ਦੀ। ਫਿਰ ਜਦੋਂ ਗੁਰੂ ਦੇ ਬਚਨਾਂ ਮੁਤਾਬਕ ਆਪਾਂ ਆਪਣਾ ਜੀਵਨ ਬਸਰ ਕਰਿਆ ਤੇ ਫਿਰ ਉਹਨੇ ਦਿਸ ਪੈਣਾ ਵੀ ਹਾਂ ਹੈਗਾ, ਬੈਠਾ ਅੰਦਰ ਹੀ ਆ।
ਬਾਪ ਸਾਬ ਕਾ ਕਰੇ ਲਰਾਈ, ਮਾਇਆ ਸਦ ਮਤ ਮਾਰੀ। ਮਤਵਾਰੀ। ਬਾਪ ਸਾਬ ਕਾ ਕਰੇ ਲਰਾਈ, ਮਾਇਆ ਸਦ ਮਤਵਾਰੀ। ਮੇਰੇ ਨਾਲ ਜੰਮਿਆ ਇਹ ਸਰੀਰ ਸਦਾ ਮੇਰੇ ਨਾਲ ਲੜਾਈ ਕਰਦਾ ਹੈ, ਭਾਵ ਸਦਾ ਖਾਣ ਨੂੰ ਮੰਗਦਾ ਹੈ। ਮਾਇਆ ਨੇ ਮੈਨੂੰ ਝੱਲੀ ਕਰ ਰੱਖਿਆ ਹੈ। ਜੀਵ ਆਤਮਾ ਕਹਿੰਦੀ ਆ ਵੀ ਆਹ ਸਰੀਰ ਵੀ ਹੁਣ ਲੜਾਈ ਕਰਦਾ, ਰੋਜ਼ ਇਹਨੂੰ ਤਿੰਨ ਤਿੰਨ ਟਾਈਮ ਇਹਨੂੰ ਖਾਣ ਨੂੰ ਵੀ ਚਾਹੀਦਾ, ਪੰਜ ਚਾਰ ਵਾਰੀ ਇਹਨੂੰ ਦੁੱਧ ਪਾਣੀ ਪੀਣ ਨੂੰ ਚਾਹੀਦਾ। ਫਿਰ ਇਹ ਕਹਿੰਦਾ ਮੈਨੂੰ ਵਧੀਆ ਕੱਪੜੇ ਚਾਹੀਦੇ ਆ, ਜੁੱਤੀ ਵੀ ਚਾਹੀਦੀ ਆ। ਸਰੀਰ ਤਾਂ ਸਦਾ ਹੀ ਮਨ ਨਾਲ ਲੜਾਈ ਕਰਦਾ ਰਹਿੰਦਾ ਵੀ ਆਹੀ ਚਾਹੀਦਾ ਸਰੀਰ ਦੀ ਖਾਤਰ। ਫਿਰ ਇਹ ਮਨ ਵੀ ਪਰਮਾਤਮਾ ਨਾਲੋਂ ਟੁੱਟਿਆ ਰਹਿੰਦਾ, ਫਿਰ ਇਹਦੇ ਝਮੇਲੇ 'ਚ ਹੀ ਫਸਿਆ ਰਹਿੰਦਾ ਸਰੀਰਕ ਲੋੜਾਂ ਵਾਸਤੇ ਹੀ। ਸਰੀਰਕ ਲੋੜਾਂ ਦੇ ਝਮੇਲੇ 'ਚ ਹੀ ਫਸਿਆ ਰਹਿੰਦਾ ਮਨ, ਪ੍ਰਭੂ ਪਰਮਾਤਮਾ ਵੱਲ ਨੂੰ ਧਿਆਨ ਹੀ ਨਹੀਂ ਦਿੰਦਾ। ਵੱਡੇ ਭਾਈ ਕੇ ਜਬ ਸੰਗ ਹੋਤੀ, ਤਬ ਹੋਂ ਨਾ ਪਿਆਰੀ, ਤਮ ਹੋਂ ਨਾ ਪਿਆਰੀ। ਜਦੋਂ ਮਾਂ ਦੇ ਪੇਟ ਵਿੱਚ ਮੈਂ ਵੱਡੇ ਵੀਰ ਗਿਆਨ ਦੇ ਨਾਲ ਸਾਂ, ਜਦੋਂ ਮਾਤਾ ਦੇ ਉਦਰ ਦੇ ਅੰਦਰ ਬੱਚਾ ਪਲਦਾ ਨਾ, ਓਨਾ ਚਿਰ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ, ਗੁਰੂ ਦੇ ਗਿਆਨ ਨਾਲ। ਇੱਥੇ ਸਮਝਾਉਣਾ ਦੇਖੋ ਕੀਤਾ ਗੁਰੂ ਸਾਹਿਬ ਨੇ, ਵੱਡੇ ਭਾਈ ਕੇ ਜਬ ਸੰਗ ਹੋਤੀ ਤੋ ਹੋਂ ਨਾ ਪਿਆਰੀ। ਫੇਰ ਨਹੀਂ ਸੀ ਮੈਨੂੰ ਆ ਮੋਹ ਮਾਇਆ ਦੇ ਨਾਲ ਕੋਈ ਪਿਆਰ ਨਹੀਂ ਸੀ, ਇੱਕੋ ਇੱਕ ਪ੍ਰਭੂ ਪਰਮਾਤਮਾ ਨਾਲ ਪਿਆਰ ਸੀ। ਦੱਸਿਆ ਇੱਥੇ ਭਗਤ ਜੀ ਨੇ ਵੀ ਮਾਂ ਦੇ ਪੇਟ ਵਿੱਚ ਮੈਂ ਵੱਡੇ ਵੀਰ ਗਿਆਨ ਦੇ, ਵੱਡਾ ਵੀਰ ਗਿਆਨ ਨੂੰ ਕਿਹਾ ਵੀ ਗਿਆਨ ਵੱਡਾ ਵੀਰ ਆ। ਗੁਰੂ ਦਾ ਗਿਆਨ ਜਿਹਦੇ ਕੋਲੇ ਪੱਲੇ ਆ, ਸਮਝ ਲਓ ਵੱਡੇ ਵੀਰ ਦੇ ਨਾਲ ਆ ਜਿਹੜਾ, ਜਿਹਦੀ ਬਣਦੀ ਆ, ਤੇ ਫਿਰ ਉਹਨੂੰ ਫਿਕਰ ਨਹੀਂ ਹੁੰਦਾ। ਚਾਹੇ ਸੌਖੀ ਜਿਹੀ ਧਾਰਨਾ ਲਈਏ ਵੀ ਘਰ ਪਰਿਵਾਰ ਦੇ ਵਿੱਚ ਇੱਕ ਬੰਦਾ, ਚਾਹੇ ਪਿਓ ਆ ਤੇ ਚਾਹੇ ਵੱਡਾ ਭਰਾ, ਜੇ ਉਹ ਘਰ ਦੀ ਜ਼ਿੰਮੇਵਾਰੀ ਚੱਕੀ ਆ ਤਾਂ ਦੂਜਿਆਂ ਨੂੰ ਕੋਈ ਫਿਕਰ ਨਹੀਂ ਹੁੰਦਾ। ਸੌਖੀ ਗੱਲ ਸਮਝ ਆ ਜਾਂਦੀ ਆ ਵੀ ਜਦੋਂ ਗਿਆਨ ਦੇ ਨਾਲ ਜੁੜਿਆ ਰਹਿੰਦਾ ਨਾ ਮਨ ਇਹ, ਉਦੋਂ ਇਹ ਸੌਖਾ ਸੀ। ਵੱਡੇ ਭਾਈ ਕੇ ਜਬ ਸੰਗ ਹੋਤੀ ਤੋ ਹੋਂ ਨਾ ਪਿਆਰੀ। ਜਦੋਂ ਮਾਂ ਦੇ ਪੇਟ ਵਿੱਚ ਮੈਂ ਵੱਡੇ ਵੀਰ ਗਿਆਨ ਦੇ ਨਾਲ ਸਾਂ, ਤਦੋਂ ਸਿਮਰਨ ਕਰਦੀ ਸਾਂ ਤੇ ਪਤੀ ਨੂੰ ਪਿਆਰੀ ਸਾਂ। ਜਿਹਦੇ ਭਾਈ ਗੁਣ ਗਾਏਗਾ ਉਹੀ ਪਿਆਰਾ ਲੱਗਦਾ, ਜਿਹਦੇ ਗੁਣ ਗਾਈਏ ਆਪਾਂ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਆਖਰੀ ਪੰਕਤੀ 'ਚ ਦੱਸਿਆ ਇਸ ਸ਼ਬਦ ਦੇ ਵਿੱਚ ਕਬੀਰ ਜੀ ਆਖਦਾ ਹੈ, ਬਸ ਇਸੇ ਤਰ੍ਹਾਂ ਸਭ ਜੀਵਾਂ ਨੂੰ ਪੰਜ ਕਾਮਦਾਇਕਾਂ ਨਾਲ ਵਾਸਤਾ ਪਿਆ ਹੋਇਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸਿਆ ਹੋਇਆ ਮਨੁੱਖ ਆਪਣਾ ਜੀਵਨ ਬਸਰ ਕਰੀ ਜਾ ਰਿਹਾ ਤੇ ਪ੍ਰਮਾਤਮਾ ਦੇ ਨਾਮ ਤੋਂ ਵਾਂਝਾ ਰਹਿ ਗਿਆ।
ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਭਗਤ ਕਬੀਰ ਜੀ ਕਹਿੰਦੇ ਆ ਬਈ ਜਗਤ ਸਾਰਾ, ਜਗਤ ਦੇ ਜੀਵ, ਬੀਬੀ ਆ ਚਾਹੇ ਭਾਈ ਆ, ਸਾਰਾ ਜਗਤ ਇਹਨਾਂ ਨਾਲ ਖਹਿੰਦਿਆਂ ਹੀ ਉਮਰ ਗਵਾਈ ਜਾ ਰਿਹਾ ਹੈ। ਠੱਗਣੀ ਮਾਇਆ ਨਾਲ ਬੱਝਾ ਪਿਆ ਹੈ, ਪਰ ਮੈਂ ਪ੍ਰਭੂ ਨੂੰ ਸਿਮਰ ਕੇ ਸੁੱਖ ਪਾ ਲਿਆ। ਭਗਤ ਜੀ ਕਹਿੰਦੇ ਵੀ ਸਾਰਾ ਜਗਤ ਮਾਇਆ ਠੱਗਣੀ ਦੇ ਨਾਲ ਹੀ ਫਸਿਆ ਪਿਆ, ਇੱਧਰ ਹੀ ਦੁਖੀ ਹੋਇਆ ਪਿਆ, ਤੇ ਮੈਂ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਕੇ ਸੁੱਖ ਪਾ ਲਿਆ। ਆਪਾਂ ਵੀ ਇਸ ਗੱਲ ਨੂੰ ਸਮਝ ਲਈਏ ਵੀ ਗੁਰੂ ਸਾਹਿਬ ਦੀ ਗੱਲ ਸੁਣੀਏ ਆਪਾਂ, ਗੁਰਬਾਣੀ ਮੰਨ ਕੇ ਪ੍ਰਭੂ ਪਰਮਾਤਮਾ ਦੇ ਜਦੋਂ ਗੁਣ ਗਾਉਣੇ ਸ਼ੁਰੂ ਕਰ ਲਏ ਤੇ ਫਿਰ ਹੌਲੀ ਹੌਲੀ ਆਪੇ ਹੀ ਮੋਹ ਮਾਇਆ ਵੱਲੋਂ ਧਿਆਨ ਟੁੱਟਦਾ ਜਾਣਾ। ਆਪਾਂ ਆਮ ਹੀ ਦੇਖੋ ਗੱਲ, ਆਪਾਂ ਜਦੋਂ ਕਹਿੰਦੇ ਹਾਂ ਵੀ ਆਪਾਂ ਹੁਣ ਜਦੋਂ ਗੁਰਦੁਆਰੇ ਬੰਦਾ ਆਉਣ ਲੱਗ ਗਿਆ ਵੀ ਉਹਨੂੰ ਮਤਲਬ ਨਾ ਕੁਛ ਨਾ ਕੁਛ ਸਮਾਂ ਆਪਣਾ ਮਨ ਗੁਰਬਾਣੀ ਨਾਲ ਜੁੜ ਜਾਂਦਾ, ਕੁਛ ਨਾ ਕੁਛ ਸਮਾਂ। ਜੇ ਆਪਾਂ 15-20 ਮਿੰਟ ਇੱਥੇ ਬੈਠੇ ਹਾਂ, 15-20 ਮਿੰਟਾਂ ਦੇ ਵਿੱਚੋਂ ਜੇ ਮਨ ਉਡਾਰੀ ਪਾਸੇ ਮਾਰ ਵੀ ਗਿਆ ਵੀ ਚੱਲ 10-12 ਮਿੰਟ ਉਡਾਰੀ ਮਾਰ ਗਿਆ ਮਨ, ਤੇ ਫਿਰ ਵੀ 7-8 ਮਿੰਟ ਆਪਣਾ ਮਨ ਜੁੜ ਹੀ ਜਾਂਦਾ ਨਾਮ ਬਾਣੀ ਨਾਲ। ਇਹ ਫਿਰ ਜਦੋਂ ਰੰਗ ਲੱਗਣਾ ਸ਼ੁਰੂ ਹੋ ਗਿਆ, ਇਹ ਪੱਕਾ ਰੰਗ ਆ, ਜਦੋਂ ਇਹ ਰੰਗ ਚੜ੍ਹਨਾ ਸ਼ੁਰੂ ਹੋ ਗਿਆ ਤੇ ਫਿਰ ਜਿਹੜੇ ਝੂਠੇ ਰੰਗ ਨੇ ਮੋਹ ਮਾਇਆ ਵਾਲੇ, ਉਹ ਦੂਰ ਹੁੰਦੇ ਜਾਣੇ ਨੇ, ਲਹਿੰਦੇ ਜਾਣੇ ਨੇ। ਜਦੋਂ ਨਾਮ ਬਾਣੀ ਦਾ ਰੰਗ ਲੱਗ ਗਿਆ ਭਾਈ, ਉਦੋਂ ਮਨੁੱਖਾ ਜਨਮ ਸਮਝ ਲਓ ਸਫਲ ਹੋਣਾ ਸ਼ੁਰੂ ਹੋ ਗਿਆ। ਇਹ ਆਖਰੀ ਪੰਕਤੀ 'ਚ ਭਗਤ ਜੀ ਨੇ ਦੱਸਿਆ, ਸਾਰਾ ਜਗਤ ਇਹਨਾਂ ਨਾਲ ਖਹਿੰਦਿਆਂ ਹੀ ਉਮਰ ਅਜਾਈਂ ਗਵਾ ਰਿਹਾ ਹੈ। ਮੋਹ ਮਾਇਆ ਦੇ ਝਗੜੇ ਝਮੇਲੇ 'ਚ ਹੀ ਪਿਆ ਰਹਿੰਦਾ। ਕੋਈ ਲੈਣ ਦੇਣ ਪਿੱਛੇ ਭੈਣ ਭਰਾਵਾਂ ਨਾਲ ਵੈਰ ਕਰੀ ਬੈਠਾ, ਕੋਈ ਗਿੱਠ ਥਾਂ ਪਿੱਛੇ ਲੜਾਈਆਂ ਕਰਕੇ ਅਦਾਲਤਾਂ 'ਚ ਤੁਰਿਆ ਫਿਰਦਾ। ਬਸ ਇਹਨਾਂ ਝਗੜਿਆਂ ਝਮੇਲਿਆਂ 'ਚ ਹੀ ਆਪਦਾ ਜੀਵਨ ਬਸਰ ਕਰੀ ਜਾਂਦਾ। ਭਗਤ ਜੀ ਕਹਿੰਦੇ ਪਰ ਮੈਂ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਤੇ ਮੈਂ ਸੁੱਖ ਪਾ ਲਿਆ। ਕਿਉਂਕਿ ਗੁਰਬਾਣੀ ਇਹੀ ਕਹਿੰਦੀ ਆ ਵੀ ਸਾਰਾ ਕੁਛ ਇੱਥੇ ਹੀ ਛੱਡ ਜਾਣਾ, ਜਿੰਨਾ ਮਰਜ਼ੀ ਬੈਂਕ ਬੈਲੈਂਸ ਹੋਵੇ। ਕਈਆਂ ਨੂੰ ਪਤਾ ਨਹੀਂ ਵੀ ਬੈਂਕ ਬੈਲੈਂਸ ਕਿੰਨਾ, ਬੈਂਕ ਬੈਲੈਂਸ ਦੀ ਗੱਲ ਛੱਡੋ, ਕਈਆਂ ਨੂੰ ਫੈਕਟਰੀਆਂ ਦਾ ਨਹੀਂ ਪਤਾ ਵੀ ਸਾਡੀਆਂ ਕਿੰਨੀਆਂ ਫੈਕਟਰੀਆਂ ਨੇ। ਪਰ ਘਰ ਪਰਿਵਾਰ ਦੇ ਪ੍ਰਸਾਦੇ ਦਾ ਉਹਨਾਂ ਨੂੰ ਭਾਅ ਨਹੀਂ ਹੁੰਦਾ। ਮੈਂ ਸੁਣੀਆਂ ਨੇ ਗੱਲਾਂ ਵੀ ਆ ਫਲਾਨਾ ਬੰਦਾ ਬੜਾ ਧਨਾਢ ਸੀ, ਇੰਨਾ ਪੈਸਾ ਧੇਲਾ ਸੀ, ਪਰ ਉਹਨੂੰ ਘਰ ਪਰਿਵਾਰ ਦੇ ਵਿੱਚੋਂ ਪ੍ਰਸਾਦਾ ਨਹੀਂ ਨਸੀਬ ਹੋਇਆ। ਇਹ ਜਿਹੜੀ ਦੁਨਿਆਵੀਆਂ ਦਾਤਾਂ ਨੇ ਨਾ, ਜ਼ਮੀਨ ਜਾਇਦਾਦ ਆ, ਚਾਹੇ ਭਾਵੇਂ ਬੈਂਕ ਬੈਲੈਂਸ ਆ, ਜਿੰਨਾ ਮਰਜ਼ੀ ਜਾਇਦਾਦ ਦਾ ਮਾਲਕ ਆ, ਪਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਕੱਖ ਵੀ ਸਬਰਦਾ ਮਨੁੱਖ ਦਾ। ਅੱਜ ਜੀਂਦੇ ਜੀ ਕਈ ਤਾਂ ਘਰੋਂ ਬੇਘਰ ਹੋ ਜਾਂਦੇ ਨੇ। ਆ ਮੁੱਲਾਂਪੁਰ ਕੋਲੇ ਜਿਹੜਾ ਸੁਪਨਿਆਂ ਦਾ ਘਰ ਬਣਿਆ ਨਾ, ਇੱਥੇ ਭਾਈ ਗੁਰਪ੍ਰੀਤ ਹੋਣੀ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਨੇ।
ਜਿਹੜੇ ਮੰਦਬੁੱਧੀ ਲੋਕ ਨੇ ਜਾਂ ਸਰੀਰਕ ਕਰਕੇ ਔਖੇ ਨੇ, ਉਹਨਾਂ ਨੂੰ ਜਿਹੜੇ ਨਹੀਂ ਸੰਭਾਲਦੇ, ਦੇਖਦੇ ਆਪਾਂ ਵੀਡੀਓ ਸਾਹਮਣੇ ਆਉਂਦੀਆਂ, ਵੱਡੇ ਬਾਹਲੇ ਬਾਹਲੇ ਪੈਸਿਆਂ ਵਾਲੇ ਵੀ ਮਾਂ ਪਿਓ ਨੂੰ ਕੁੱਟਦੇ ਦੇਖਿਆ, ਤੇ ਉਹ ਇਹਨਾਂ ਕੋਲੇ ਸਾਂਭ ਸੰਭਾਲ ਇੱਥੇ ਕਰਦੇ ਆ ਉਹ। ਇੱਥੇ ਇਹ ਨਹੀਂ ਹੈ ਵੀ ਗਰੀਬ ਹੀ ਨੇ, ਇੱਥੇ ਚੰਗੇ ਚੰਗੇ ਘਰਾਣਿਆਂ ਦੇ ਬੰਦੇ ਬੀਬੀਆਂ ਇੱਥੇ ਆਸ਼ਰਮ ਦੇ ਵਿੱਚ। ਹੁਣ ਇੱਥੋਂ ਆਪਾਂ ਸੌਖੀ ਸਮਝ ਲੈ ਲਈਏ ਵੀ ਜਾਇਦਾਦ ਨਹੀਂ ਕੁਛ ਵੀ ਕਰਦੀ। ਪ੍ਰਭੂ ਪਰਮਾਤਮਾ ਦਾ ਨਾਮ ਜਦੋਂ ਪੱਲੇ ਹੋਏਗਾ ਆਪਣੇ ਤੇ ਮਨ ਸਹਿਜ ਵਿੱਚ ਹੋਏਗਾ, ਨਿਮਰਤਾ ਵਾਲਾ ਹੋਏਗਾ, ਸਭ ਨੂੰ ਪਿਆਰ ਕਰਨ ਵਾਲਾ ਹੋਏਗਾ, ਤੇ ਪਿਆਰ ਨੇ ਹੀ ਸਾਡਾ ਇਹ ਰਿਸ਼ਤਾ ਕਾਇਮ ਰੱਖਣਾ। ਨਹੀਂ ਤਾਂ ਬੈਠੇ ਆ ਆਸ਼ਰਮਾਂ ਦੇ ਵਿੱਚ, ਤਾਂ ਆਪਾਂ ਇੱਥੇ ਦੀ ਗੱਲ ਕਰੀ, ਨੇੜੇ ਹੋਰ ਪਤਾ ਨਹੀਂ ਕਿੰਨੇ ਆਸ਼ਰਮ ਖੁੱਲ੍ਹੇ ਹੋਏ ਆ। ਕੱਲ੍ਹ ਭਾਈ ਜਵੰਦਾ ਦੀ ਗੱਲ ਚੱਲਦੀ ਸੀ, ਕਹਿੰਦੇ ਵੀ ਉਹ ਪਸ਼ੂਆਂ ਦੇ ਐਕਸੀਡੈਂਟ ਨਾਲ ਮਾਰਿਆ ਗਿਆ। ਚਲੋ ਕਿਸ ਤਰ੍ਹਾਂ ਵੀ ਉਹ ਵਿਚਾਰਾ ਬਹੁਤ ਮਾੜਾ ਹੋਇਆ। ਗਊ ਟੈਕਸ ਆਪਾਂ ਤੋਂ ਲਿਆ ਜਾਂਦਾ, ਕੋਈ ਚੀਜ਼ ਮਰਜ਼ੀ ਖਰੀਦ ਕੇ ਆਪਾਂ ਤੋਂ ਗਊ ਟੈਕਸ ਵਿੱਚ ਲਿਆ ਜਾਂਦਾ, ਚਾਹੇ ਤੁਸੀਂ ਸਾਈਕਲ ਲੈ ਲਓ, ਮੋਟਰਸਾਈਕਲ ਲੈ ਲਓ, LCD, ਕੁਛ ਵੀ ਚੀਜ਼ ਆਪਾਂ ਖਰੀਦਦੇ ਹਾਂ, ਗਊ ਟੈਕਸ ਲਿਆ ਵਸੂਲਿਆ ਜਾਂਦਾ, ਗਊ ਵੀ ਸਾਂਭਣ ਵਾਸਤੇ, ਗਾਈਆਂ ਮਈਆਂ ਗਾਈਆਂ ਪਸ਼ੂ ਜਿਹੜੇ ਅਵਾਰਾ ਫਿਰਦੇ ਨੇ, ਵੀ ਉਹ ਟੈਕਸ ਤਾਂ ਵਸੂਲੀ ਜਾਂਦੇ ਨੇ ਤੇ ਉਹਨਾਂ ਨੂੰ ਫਿਰ ਬੰਨੋ ਵੀ। ਉਹ ਭਾਈ ਸਾਹਿਬ ਸਿੱਧਾ ਹੀ ਬੋਲਦਾ, ਜਿਹਨੂੰ ਮਾਂ ਕਹਿੰਦੇ ਫਿਰ ਮਾਂ ਨੂੰ ਸੰਭਾਲੋ ਵੀ, ਫਿਰਦੀਆਂ ਅਵਾਰਾ। ਨੌਜਵਾਨਾਂ ਦੀ ਵਿਚਾਰਿਆਂ ਦੀ ਮੌਤ ਹੋ ਰਹੀ ਆ ਮੋਟਰਸਾਈਕਲ ਤੇ। ਇੱਕ ਰਾਜਵੀਰ ਜਵੰਦੇ ਦੀ ਗੱਲ ਨਹੀਂ, ਬਹੁਤ ਸਾਰੇ ਬੱਚੇ ਇਸ ਤਰ੍ਹਾਂ ਗਏ ਨੇ ਪਸ਼ੂ ਐਕਸੀਡੈਂਟਾਂ ਵਿੱਚ। ਦੂਜੀ ਗੱਲ ਜਿਹੜੀ ਉਹਨੇ ਕਹੀ ਬਾਈ ਨੇ, ਉਹ ਕਹਿੰਦਾ ਇਹ ਤਾਂ ਆਪਦੇ ਮਾਂ ਪਿਓ ਨੂੰ ਸੰਭਾਲਣ ਨੂੰ ਤਿਆਰ ਨਹੀਂ ਹੈ, ਪਸ਼ੂਆਂ ਨੂੰ ਕਿੱਥੇ ਸੰਭਾਲ ਲੈਣਗੇ। ਵੀ ਗਊ ਟੈਕਸ ਇਕੱਠਾ ਕਰ ਲਿਆ, ਉਹ ਤਾਂ ਗੱਲ ਵੱਖਰੀ ਰਹਿ ਗਈ ਵੀ ਜਿਹੜੇ ਹੁਣ ਮਾਂ ਪਿਓ ਦੀ ਇੰਨੀ ਜਾਇਦਾਦ ਹੁੰਦੀ ਆ, ਬੈਂਕ ਬੈਲੈਂਸ ਹੁੰਦਾ, ਉਹ ਵੀ ਹੜੱਪ ਕਰਦੇ ਨੇ ਤੇ ਆਪਦੇ ਮਾਂ ਪਿਓ ਨੂੰ ਨਹੀਂ ਸੰਭਾਲਦੇ, ਉਹ ਬਿਰਧ ਆਸ਼ਰਮਾਂ ਵਿੱਚ ਰੁਲਦੇ ਫਿਰਦੇ ਨੇ। ਗੱਲ ਤਾਂ ਉਹਦੀ ਬਹੁਤ ਸੱਚੀ ਆ, ਪਰ ਜਿਨ੍ਹਾਂ ਨੇ ਨਹੀਂ ਸਾਂਭ ਸੰਭਾਲ ਕਰਦੇ ਮਾਂ ਪਿਓ ਦੀ, ਉਹਨਾਂ ਨੂੰ ਕੌੜੀ ਲੱਗਦੀ ਹੈ ਇਹ ਗੱਲ। ਕਹਿਣ ਦਾ ਭਾਵ ਆ ਵੀ ਭਾਈ ਦੁਨਿਆਵੀ ਪਦਾਰਥ ਨਹੀਂ ਬੰਦੇ ਦੇ ਕੰਮ ਆਉਂਦੇ, ਤਾਂ ਜੀਂਦੇ ਜੀ ਆਪਣੀਆਂ ਸਰੀਰਕ ਲੋੜਾਂ ਨੇ ਹੋਣੀਆਂ ਚਾਹੀਦੀਆਂ ਨੇ, ਪਰ ਅਸਲ ਵਿੱਚ ਜੀਵ ਆਤਮਾ ਦਾ ਸਾਥੀ ਪ੍ਰਭੂ ਪਰਮਾਤਮਾ ਦਾ ਨਾਮ ਹੈ, ਗੁਰੂ ਦਾ ਗਿਆਨ ਹੈ, ਤਾਂ ਹੀ ਫਿਰ ਆਪਣਾ ਜੀਵਨ ਸਫਲ ਹੋਏਗਾ, 84 ਦੇ ਗੇੜ ਵਿੱਚੋਂ ਬਚ ਜਾਏਗਾ। ਨਹੀਂ ਤਾਂ ਜੀਂਦਾ ਆ ਮਨੁੱਖੇ ਜਨਮ ਵਿੱਚ ਹੀ 84 ਭੋਗੀ ਜਾ ਰਿਹਾ ਮਨੁੱਖ, ਲਾਲਚ ਵੱਸ ਹੋ ਕੇ ਕੁੱਤੇ ਵਾਲੀ ਜੂਨੀ ਭੋਗ ਰਿਹਾ, ਸੱਤੀ ਪਦਾਰਥ ਛੱਡ ਕੇ ਗੰਦਗੀ 'ਚ ਮੂੰਹ ਮਾਰ ਰਿਹਾ, ਸੂਰ ਵਾਲੀ ਜੂਨੀ ਭੋਗ ਰਿਹਾ। ਗੁਰਬਾਣੀ 'ਚ ਲਿਖੀਆਂ ਗੱਲਾਂ ਇਹ। ਕਹਿਣ ਦਾ ਭਾਵ ਆ ਵੀ ਭਾਈ ਨਾਮ ਬਾਣੀ ਨਾਲ ਜੁੜੀਏ। ਗੁਰੂ ਸਾਹਿਬ ਨੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਨੂੰ ਦਿੱਤੀ ਆ। ਜਿਹੜਾ ਨਾਮ ਬਾਣੀ ਨਾਲ ਜੁੜ ਗਿਆ, ਉਹ ਰੱਬ ਨਾਲ ਜੁੜ ਗਿਆ। ਬਸ ਜੁੜਨਾ ਕਿਵੇਂ ਹੁੰਦਾ ਵਾ? ਗੁਰੂ ਦੀ ਗੱਲ ਸੁਣ ਕੇ ਆਪਣੇ ਜੀਵਨ ਵਿੱਚ ਲਾਗੂ ਕਰਨੀ ਆ, ਈਰਖਾ ਦਵੈਤ ਛੱਡਣੀ ਆ, ਜੈਲਸ ਸਾੜਾ ਛੱਡਣਾ ਵਾ, ਆਪਦਿਆਂ ਨੂੰ ਆਪਦੇ ਸਮਝਣਾ, ਸਾਰੇ ਆਪਦੇ ਹੀ ਆ ਮਨੁੱਖ। ਆਪਾਂ ਇੱਕ ਪ੍ਰਭੂ ਪਰਮਾਤਮਾ ਦੇ ਬੱਚੇ ਹਾਂ। ਸ਼ਬਦ ਪੜ੍ਹਦੇ ਹੁੰਦੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਆ ਜੀਵ ਆਤਮਾ ਆਪਾਂ ਇੱਕੋ ਪ੍ਰਭੂ ਪਰਮਾਤਮਾ ਦੀ ਅੰਸ਼ ਬੰਸ਼ ਹਾਂ।
ਆ ਜਿਹੜਾ ਸਰੀਰ ਮਿਲਿਆ, ਇਹ ਸਰੀਰ ਆਪਾਂ ਮਾਂ ਪਿਓ ਦੇ ਬੱਚੇ ਆ, ਆਪਦੇ ਮਾਤਾ ਪਿਤਾ ਤੋਂ ਆਪਾਂ ਜਨਮ ਲਿਆ। ਇਹ ਸਰੀਰ ਦਾ ਮਾਂ ਪਿਓ ਵੱਖਰਾ ਵੱਖਰਾ, ਜੀਵ ਆਤਮਾ ਦਾ ਪਰਮਾਤਮਾ ਇੱਕੋ ਹੀ ਆ ਪਿਓ, ਮਾਂ ਪਿਓ। ਤੇ ਧਰਮ ਦੇ ਆਪਣੇ ਮਾਤਾ ਪਿਤਾ ਜੀ ਗੁਰੂ ਗੋਬਿੰਦ ਸਿੰਘ ਹਨ। ਇਹ ਤਲ ਹੁੰਦੇ ਨੇ, ਆਤਮਿਕ ਤਲ ਤੇ ਪ੍ਰਭੂ ਪਰਮਾਤਮਾ ਇੱਕ ਆ, ਆਪਾਂ ਇੱਕੋ ਦੇ ਬੱਚੇ ਆਂ ਤੇ ਸਾਰੇ ਭੈਣ ਭਰਾ ਹਾਂ। ਧਰਮ ਦੇ ਮਾਤਾ ਪਿਤਾ ਆਪਣੇ ਗੁਰੂ ਗੋਬਿੰਦ ਸਿੰਘ ਜੀ ਆ ਤੇ ਆਪਾਂ ਸਕੇ ਭੈਣ ਭਰਾ। ਇਸ ਤਰ੍ਹਾਂ ਅਸੀਂ ਆਪਣੇ ਆਪਦਿਆਂ ਨੂੰ ਆਪ ਸਮਝ ਕੇ ਈਰਖਾ ਦਵੈਤ ਛੱਡ ਦਈਏ ਤੇ ਫੇਰ ਪ੍ਰਭੂ ਪਰਮਾਤਮਾ ਦੇ ਨਾਮ ਦੀ ਕੁਛ ਕਿਣਕਾ ਸਾਡੇ ਅੰਦਰ ਆ ਸਕਦਾ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਪੜ੍ਹਾਂਗੇ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ, ਜਿਹੜਾ ਮਹਾਰਾਜ ਦੱਸਣਗੇ, ਹਮ ਘਰ ਸੂਤ ਤਨੇ ਨਿਤ ਤਨ, ਕੰਠ ਜਨੇਊ ਤੁਮਾਰੇ। ਇਹ ਜਿਹੜੇ ਫਿਰ ਇਹ ਹੁਣ ਗੱਲ ਕਰਨਗੇ ਕੱਲ੍ਹ ਨੂੰ, ਕੱਲ੍ਹ ਵਾਲੇ ਸ਼ਬਦ 'ਚ ਆਪਾਂ ਇਹ ਸਮਝਾਂਗੇ ਵੀ ਜਿਹੜਾ ਜੰਜੂ ਪਾਉਂਦਾ ਬ੍ਰਾਹਮਣ ਕਹਿੰਦਾ ਵੀ ਮੇਰੇ ਜੰਜੂ ਆ ਗਲ ਵਿੱਚ ਪਾਇਆ ਹੋਇਆ, ਮੈਂ ਧਰਮੀ ਆ, ਤੇ ਦੂਜਿਆਂ ਨੂੰ ਇਹ ਕੀੜੇ ਮਕੌੜੇ ਸਮਝਦਾ। ਉਹਦੇ ਬਾਰੇ ਭਗਤ ਜੀ ਦੱਸਣਗੇ ਵੀ ਜੇ ਤੂੰ ਸੂਤ ਦਾ ਇੱਕ ਜੰਜੂ ਪਾ ਕੇ ਨਾ ਗੰਢਾਂ ਵਾਲਾ ਕਹਿੰਦਾ ਵੀ ਮੈਂ ਧਰਮੀ ਹੋ ਗਿਆ, ਫਿਰ ਇਹ ਸੂਤ ਤਾਂ ਸਾਡੇ ਘਰੇ ਢੇਰ ਲੱਗੇ ਪਏ ਆ, ਭਗਤ ਜੀ ਕਹਿੰਦੇ, ਕਿਉਂਕਿ ਭਗਤ ਜੀ ਖੱਡੀ ਦਾ ਕੰਮ ਕਰਦੇ ਆ, ਤਾਣਾ ਬਾਣਾ ਬੁਣਦੇ ਆ ਰੋਜ਼। ਇਹ ਉਹਦੀ ਗੱਲ ਕਰਨਗੇ, ਹਮ ਘਰ ਸੂਤ ਤਨੇ ਨਿਤ ਤਨ, ਕੰਠ ਜਨੇਊ ਤੁਮਾਰੇ। ਪਰ ਹੇ ਝੱਲੇ ਬ੍ਰਾਹਮਣ, ਜੇ ਤੈਨੂੰ ਇਸ ਕਰਕੇ ਆਪਣੀ ਉੱਚੀ ਜਾਤ ਦਾ ਮਾਣ